सत श्रीकाल स्वागत है तुहाडा नामधारी मीडिया इंडिया ते श्री सतगुरु उदय सिंह जी दी कृपा नाल विश्व जत्था दिल्ली वालों सताईस अप्रैल 2025 नो नामधारी खेल प्रतियोगिता की गई इस विच रसाकसी बैडमिंटन दी प्रतियोगिता कित्ती गईयां रसाकसी दे रमेश नगर सहपुरा विष्णु गार्डन साहिबाबाद कुल सात टीमा ने हिस्सा लिया जिस विच रमेश नगर दी टीम पहले स्थान ते आई ते दूसरे स्थान विच सहपुरा दी टीम आई लड़कियां दी रसाकसी दी प्रतियोगिता विच पहला स्थान रमेश नगर टीम दा दूजा सहपुरा दा रहा <laughs> ਗੁਰਦਾਰ ਸਿੰਘ ਜੀ ਵੱਡੀ ਕੁਰਬਾਨੀ ਰਹੀ ਇਹਨਾਂ ਦੀ ਅਤੇ ਬੈਡਮਿੰਟਨ ਪ੍ਰਤੀਯੋਗਿਤਾ ਸ਼ਹੀਦ ਭੀਸ਼ਣ ਸਿੰਘ ਮੈਮੋਰੀਅਲ ਸਕੂਲ ਦੇ ਕੋਰਟ ਵਿੱਚ ਹੋਇਆ ਜਿਸ ਵਿੱਚ 13 ਤੋਂ ਲੈ ਕੇ 19 ਸਾਲ ਤੱਕ ਅਤੇ 20 ਤੋਂ ਉੱਪਰ ਕੁੱਲ ਸਵਾ ਸੌ ਬੱਚੇ ਨੇ ਭਾਗ ਲਇਆ ਜੀਤੀ ਹੋਈ ਟੀਮਾਂ ਨੂੰ ਪਦਕ ਦਿੱਤੇ ਗਏ ਉਸ ਤੋਂ ਉਪਰੰਤ ਬੱਚਿਆਂ ਲਈ ਆਈਸਕ੍ਰੀਮ ਲੰਗਰ ਫਲ ਫਰੂਟ ਅਤੇ ਅچھے ਪੇਜਲ ਬੱਚਿਆਂ ਨੂੰ ਚਖਾਏ ਗਏ

ਉਨੇ ਹੋਕ ਕਰਦੇ ਕਿ ਅਗਲੀ ਕੈਟੇਗਰੀ ਵਿੱਚ 골ਡ ਹੈ ਸਾਡਾ ਨੈਸ਼ਨਲ ਵੀ ਖੇਡਣੇ ਦਾ ਇਰਾਦਾ ਹੈ ਹਾਂਜੀ ਹਾਂਜੀ ਕਿਟਾ ਮੇਰਾ ਨਾਮ ਅਬਜੋਤ ਕੋਹਰਾ ਹੈ ਮੈਂ ਸਾਇਬਵਦੀ ਰਹਿਣ ਵਾਲੀ ਹਾਂ ਮੈਂ ਮੈਨੂੰ ਬੈਡਮਿੰਟਨ ਦਾ ਸੈਕੰਡ ਪ੍ਰਾਈਜ਼ ਮਿਲਿਆ ਹੈ ਮੈਂ 2 ਸਾਲ ਤੋਂ ਬੈਡਮਿੰਟਨ ਖੇਡ ਰਹੀ ਹਾਂ ਗੁੱਡ ਆਫਟਰਨੂੰ ਮੇਰਾ ਨਾਮ ਜਿਹਾਰ ਸਿੰਘ ਹੈ ਅੱਜ ਮੈਨੂੰ ਮੈਡਲ ਮਿਲਿਆ ਹੈ ਸਕੂਲ ਵੱਲੋਂ ਸੈਕੰਡ ਪ੍ਰਾਈਜ਼ ਮਿਲਿਆ ਮੈਨੂੰ ਮੈਂ ਮੋਤੀ ਨਗਰ ਸੁਦਰਸ਼ਨਪਾਰਕ ਤੋਂ ਆ ਰਹੇ ਹਾਂ ਮੇਰੇ ਮਾਤਾ ਪਿਤਾ ਦਾ ਨਾਮ ਗੁਰਮੀਤ ਸਿੰਘ ਰਮਨਜੀਤ ਕੋਹਰਾ ਹੈ ਔਰ ਮੈਂ ਸੈਕੰਡ ਪ੍ਰਾਈਜ਼ ਲੈ ਕੇ ਬਹੁਤ ਖੁਸ਼ ਹਾਂ थैंक यू मेरा नाम गुरमन सिंह है और मुझे आज सेकंड मेडल मिला और मैं सेवनटीन टू नाइनटीन की कैटेगरी में खेला था जिसकी वजह से मुझे सेकंड प्राइज़ मिला है मैं आज बहुत ही खुश हूँ बिल्कुल इस करके अजद सारा इवेंट जो है ये नामधारी विद्यक जथा दिल्ली वालों ऑर्गेनाइज किया गया ਸ਼ਹੀਦ ਬਿਸ਼ਨ ਸਿੰਘ ਮੈਮੋਰੀਅਲ ਸੀਨਟਸ ਕੰਟਰੀ ਸਕੂਲਸ ਆਰਗੇਨਾਈਜ਼ ਕੀਤਾ ਗਿਆ ਜਿਹਦੇ ਸਾਡੇ ਜੋ ਮੌਜੂਦਾ ਇਸ ਵਕਤ ਦੇ ਅਹੁਦੇਦਾਰ ਨੇ ਸਾਡੇ ਸੁਲੱਖਣ ਸਿੰਘ ਦੀ ਭਾਜੀ ਸੁੰਦਰ ਸਿੰਘ ਜੀ ਵੀ ਨਾਲ ਖੜੇ ਹੋਏ ਨੇ ਤੇ ਇਹਨਾਂ ਦੀ ਮਦਦ ਨਾਲ ਬਦਲ ਨਾਲ ਇਹਦੇ ਨਾਲ ਵਿਸ਼ਮ ਨਾਮਧਾਰੀ ਵਿਦਿਅਕ ਜਥਾ ਸਾਡੀ ਇੱਕ ਸੈਂਟਰ ਬੋਡੀ ਹੈ ਨਾਮਧਾਰੀ ਪੰਥ ਦੀ ਉਹਦੇ ਵੀ ਸਾਡੇ ਅਹੁਦੇਦਾਰ ਜੋ ਦਿੱਲੀ ਵਿੱਚ ਨੇ ਸਾਰਿਆਂ ਦੇ ਸਹਿਯੋਗ ਨਾਲ ਇਹ ਇਵੈਂਟ ਜਿਹੜਾ ਹੈ ਆਰਗੇਨਾਈਜ਼ ਕੀਤਾ ਗਿਆ ਇਕੱਲਾ ਬੈਡਮਿੰਟਨ ਨਹੀਂ ਇਹਦੇ ਨਾਲ ਸويرੇ ਟੱਗ ਆਫ ਵਾਰ ਰੱਸਾ ਕਸੀ ਹੈ ਅ ਲੜਕੇ ਲੜਕੀਆਂ ਦੀ ਉਹ ਵੀ ਸਵੇਰੇ ਹੋਈ ਹੈ ਔਰ ਲਗਭਗ 100 ਕੁ ਦੇ ਕਰੀਬ ਉਹਦੇ ਵਿੱਚ ਸਾਡੇ ਕੋਲ ਪਾਰਟਿਸਪੈਂਟਸ ਹਨ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਔਰ 700 150 ਦੇ ਕਰੀਬ ਬੈਡਮਿੰਟਨ ਦੇ ਵਿੱਚ ਵੀ ਇੱਥੇ ਬੱਚੇ ਜਿਹੜੇ ਨੇ ਆਏ ਨੇ ਔਰ ਖਾਸ ਗੱਲ ਇਹਦੀ ਇਹ ਹੈ ਟੂਰਨਾਮੈਂਟ ਤਾਂ ਹੋਰ ਵੀ ਹੁੰਦੇ ਨੇ ਖਾਸ ਗੱਲ ਇਹਦੀ ਹੈ ਕਿ ਜਿੰਨੇ ਵੀ ਬੱਚੇ ਇੱਥੇ ਆਏ ਨੇ ਪਾਰਟਿਸਪੈਂਟਸ ਆਏ ਨੇ ਉਹ ਸਾਰੇ ਸਿੱਖੀ ਸਰੂਪ ਦੇ ਵਿੱਚ ਨੇ ਤੁਸੀਂ ਦੇਖਿਆ ਵੀ ਹੋਏਗਾ ਆਪਣੀਆਂ ਦਸਤਾਰਾਂ ਬਣ ਕੇ ਉਹ ਖੇਡ ਰਹੇ ਨੇ ਔਰ ਉਹਨਾਂ ਦੇ ਦਾੜੇ ਵੀ ਨੇ ਉਹਨਾਂ ਸਾਰਿਆਂ ਕੋਲ ਪੰਜ ਕਕਾਰ ਵੀ ਨੇ ਉਹਨਾਂ ਨੇ ਕਸ਼ੇਰੇ ਵੀ ਪਾਏ ਨੇ ਕੜੇ ਵੀ ਹੈ ਸਭ ਕੁਝ ਉਹਨਾਂ ਕੋਲ ਤਾਂ ਇਹ ਇੱਕ ਵੱਖਰਾ ਜਿਹਾ ਕਨਸੈਪਟ ਦੇ ਨਾਮ ਤਾਈ ਪੰਥ ਦਾ ਹੈ ਕਿ ਸਪੋਰਟਸ ਵੀ ਅਗਰ ਖੇਡਣੀ ਹੈ ਤਾਂ ਉਹਦੇ ਵਿੱਚ ਸਾਡੀ ਜੋ ਸਿੱਖੀ ਦੇ ਚਿੰਨ੍ਹ ਨੇ ਉਹ ਸਾਡੇ ਕਾਇਮ ਰਹਿਣੇ ਚਾਹੀਦੇ ਉਹ ਜਿੱਦ ਵਿੱਚ ਜੰਦੇ ਪਾਪਾ ਜੀ ਉਸੇ ਇਹ ਕਿ ਸਾਨੂੰ ਬਾਤ ਇਹ ਨੂੰ ਗਾਉਂਦਾ ਹਰ ਸਭ ਨਾਲ ਬਾਤ ਕਰਦੇ ਉਹਨਾਂ ਦਾ ਮਿਸ਼ਨ ਇਹ ਹੈ ਕਿ ਇਹ ਜਿੰਨੇ ਖੇਡਾ ਔਰ ਸਿੱਖੀ ਵਿੱਚ ਕਾਇਮ ਰਹਿ ਅਸੀਂ ਉਸ ਦੇ ਕੰਮ ਕਰਦੇ ਕਿਸੇ ਅਸਲ ਵਿੱਚ ਇਹ ਮਿਸ਼ਨ ਤਾਂ ਗੁਰੂ ਨਾਨਕ ਦੇਵ ਜੀ ਦਾ ਹੀ ਸੀ ਤੇ ਗੁਰੂ ਨਾਨਕ ਦੇਵ ਸਾਧੂ ਸੱਚੇ ਪਾਤਸ਼ਾਹ ਜੀ ਦਾ ਮਿਸ਼ਨ ਸੀ ਕਿ ਜਿਹਦੇ ਵਿੱਚ ਹਰ ਵਰਗ ਦਾ ਬੰਦਾ ਜੋ ਹੈ ਹਰ ਫੀਲਡ ਦਾ ਜੋ ਬੰਦਾ ਹੈ ਉਹ ਗੁਰੂ ਨਾਨਕ ਦੇਵ ਜੀ ਦੇ ਇਸ ਧਰਮ ਦੇ ਵਿੱਚ ਆਇਆ ਔਰ ਇਸੇ ਨੂੰ ਸਤਿਗੁਰੂ ਦੇਵ ਸਿੰਘ ਸੱਜੇ ਪਾਤਸ਼ਾਹ ਜੋ ਸਾਡੇ ਮੌਜੂਦਾ ਨਾਮਤਾਰੀ ਪੰਥ ਦੇ ਰਹਿਣ ਨੂੰ ਮੰਨੇ ਉਹ ਵੀ ਇਸੇ ਕਰਕੇ ਉਹ ਆਪ ਵੀ ਇੱਕ ਸਫਲ ਬਿਜ਼ਨਸਮੈਨ ਵੀ ਨੇ ਨਾਮਤਾਰੀ ਸੀਟਸ ਵੱਡੀ ਕੰਪਨੀ ਹੈ ਉਹ ਵੀ ਰਨ ਕਰਦੇ ਨੇ ਨਾਮਤਾਰੀ ਜੋ ਸਾਡੀ ਸੰਗਤ ਹੈ ਉਹ ਸਾਰੀ ਨੂੰ ਵੀ ਸੰਭਾਲ ਰਹੇ ਨੇ ਹਸਪੀਟਲ ਵੀ ਸਾਡਾ ਚੱਲਦਾ ਹੈ ਨਾਮਤਾਰੀ ਸਪੋਰਟਸ ਅਕੈਡਮੀ ਵੀ ਚੱਲਦੀ ਹੈ ਤੇ ਸਾਰਾ ਕੁਝ ਪੈਰਲਲ ਚੱਲਦਾ ਪਿਆ ਔਰ ਇਹਦੇ ਵਿੱਚ ਇੰਜ ਕਹਿ ਸਕਦੇ ਆ ਕਿ ਨਾਮਤਾਰੀ ਹਰ ਫੀਲਡ ਦੇ ਵਿੱਚ ਹੀ ਅਦਾਬ ਅਬੀ ਸੋਚੇ ਚੰਗੇ ਇਹ ਮੈਚ ਤਾਂ ਚਾਰ ਵਰੀ ਵੀ ਹੋਣ ਇਸ ਤੋਂ ਜ਼ਿਆਦਾ ਵੀ ਹੋਣ ਇਹ ਬਹੁਤ ਵਧੀਆ ਗੱਲ ਹੈ ਪਰ ਇੰਨਾ ਜਿਹੜੀਆਂ ਖੇਡਾਂ ਨੇ ਨਾ ਰਹੀ ਨਾਮਤਰੀ ਵਿਦਿਅਕ ਦੇ ਚੱਲੇ ਜਿਹੜੀ ਸਤਗੁਰੂ ਜਗਜੀਤ ਸਿੰਘ ਜੀ ਨੇ ਇੱਕ ਸ਼ੁਰੂ ਕੀਤੀ ਸੀ ਰੀਤ ਕਿ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਕਿਵੇਂ ਜੋੜਨਾ ਔਰ ਵਿਦਿਅਕ ਜਥਾ ਕਿਵੇਂ ਹੋਵੇ ਚਾਹੀਆ ਔਰ ਅੱਜ ਮੈਨੂੰ ਲੱਗਦਾ ਹੈ ਕਿ ਸਤਗੁਰੂ ਉਦੇਸ਼ ਸਿੰਘ ਜੀ ਦੇ ਉਹਨਾਂ ਉਦੇਸ਼ਾਂ ਅਨੁਸਾਰ ਔਰ ਸਤਬਿੰਦ ਜੀਤ ਸਿੰਘ ਨੇ ਜੋ ਆਪਣੇ ਮਨ ਚ ਚਿਤਵਿਆ ਸੀ ਉਸ ਸੰਸਾਰ ਵਿਦਿਅਕ ਜਥਾ ਜਿਹੜਾ ਕੰਮ ਕਰ ਰਿਹਾ ਹੈ ਕਿ ਨੌਜਵਾਨ ਪੀੜੀ ਨੂੰ ਸਿੱਖੀ ਨਾਲ ਜੋੜ ਕੇ ਔਰ ਖੇਡਾਂ ਚ ਕਿਉਂਕਿ ਖੇਡਾਂ ਜਿਹੜੀਆਂ ਨੇ ਇਹ ਸਾਡਾ ਮਨਮਸਤਕ ਵੀ ਜਿਹੜਾ ਉਹ ਸਾਫ਼ ਕਰਦੀਆਂ ਨੇ ਸਾਨੂੰ ਬਹੁਤ ਸਾਰੇ ਵਿਕਾਰਾਂ ਤੋਂ ਦੂਰ ਕਰਦੀਆਂ ਨੇ ਸੋ ਇਹਨਾਂ ਖੇਡਾਂ ਰੈਂ ਜਿੱਥੇ ਇਹਨਾਂ ਬੱਚਿਆਂ ਨੇ ਵਿਦਿਅਕ ਜਥੇ ਨੇ ਇਹ ਉਪਰਾਲਾ ਕੀਤਾ ਮੈਂ ਉਹਨਾਂ ਨੂੰ ਬਹੁਤ ਵਧਾਈ ਦੇਣਾ ਔਰ ਉਮੀਦ ਕਰਦਾ ਕਿ ਇਹ ਜਰੂਰ ਇਹਨੂੰ ਇੱਕ ਸਾਲਾਨਾ ਨਾ ਇਵੈਂਟ ਬਣਾ ਕੇ ਔਰ ਇਹ ਜਰੂਰ ਹੀ ਸਾਲ ਚ ਤਿੰਨ ਚਾਰ ਵਾਰ ਹੋਣੀ ਚਾਹੀਦੀ ਮੈਂ ਸ ਪੂਰੇ ਵਿਦਿਅਕ ਜਥੇ ਵੱਲੋਂ ਆਪ ਜੀ ਦਾ ਤਾਮ ਤਰੀ ਮੀਡੀਆ ਦਾ ਧੰਨਵਾਦ ਅਦਾ ਕਰਨਾ ਵਾ ਇਸ ਪੂਰੇ ਟੂਰਨਾਮੈਂਟ ਨੂੰ ਪ੍ਰੋਗਰਾਮ ਨੂੰ ਜੋ ਹੋਸੀ ਆਯੋਜਿਤ ਕੀਤਾ ਹੈ ਨਾਮ ਤਰੀ ਸਪੋਰਟਸ ਮੀਟ ਤੇ ਅੱਗੇ ਵੀ ਆਪ ਜੀ ਕਿਰਪਾ ਕਰਦੇ ਹੋ ਤੇ ਇਸ ਤਰ੍ਹਾਂ ਹੀ ਵੱਧ ਚੜ ਕੇ ਤੁਸੀਂ ਇਹ ਪ੍ਰੋਗਰਾਮ ਆਉਣ ਵਾਲੇ ਵੀ ਕਵਰ ਕਰਦੇ ਰਹੋ ਤੇ ਮੈਂ ਤੁਹਾਨੂੰ ਸ਼ੁਭ ਕਾਮਨਾਵਾਂ ਦੇਣਾ ਦੇਖੋ ਇਹ ਪਹਿਲੀ ਨਾਮ ਤਰੀ ਸਪੋਰਟ ਮੀਟ ਨਾਮ ਤਰੀ ਵਿਦਿਅਕ ਜਥੇ ਵੱਲੋਂ ਕਰਾਈ ਜਾ ਰਹੀ ਹੈ ਔਰ ਇਹਦੇ ਚ ਜਿੰਨੇ ਵੀ ਬੱਚੇ ਭਾਗ ਲਾ ਰਹੇ ਨੇ ਸਾਰੇ ਹੀ ਗੁੱਸ ਸਿੱਖਣੇ ਇਦਨਾ ਇੱਕ ਤਾਂ ਬੱਚਿਆਂ 'ਚ ਖੇਡ ਦਾ ਇਹਨਾਂ ਪਤੀ ਸ਼ਾਬਾਦੇਗਾ ਦੂਜਾ ਜਿਹੜੀ ਗੁਰਸਿੱਖੀ ਹੈ ਉਹ ਵੀ ਨਜ਼ਰ ਆ ਰਹੀ ਹੈ ਜਿੱਦਿ ਇਹ ਟਾਈਮ ਸਾਡੇ ਸਿੱਖ ਪੰਥ ਨੂੰ ਬਹੁਤ ਲੋੜ ਹੈ ਪਰ ਮੈਂ ਇਹ ਨਾਮਤਰੀ ਵਿਧਿਗੇਥ ਦੇ ਉਧੇਦਾਰਾਂ ਨੂੰ ਵਧਾਈ ਦੇਣਾ ਇਹਨਾਂ ਨੇ ਬਹੁਤ ਵਧੀਆ ਉਕਰਾਲਾ ਕੀਤਾ ਪਰ ਮੈਂ ਸਮਝਦਾ ਵੀ ਇਹ ਜੇ ਟੂਰਨਾਮੈਂਟ ਸਾਲ 'ਚ 2-3 ਚਾਰ ਹੋਣੇ ਚਾਹੀਦੇ ਨੇ ਜਿਨ੍ਹਾਂ ਨਾਲ ਬੱਚਿਆਂ ਨੂੰ ਸਿੱਖੀ ਨਾਲ ਉਹ ਖੇਡਣਾ ਚੁੜਿਆ ਜੀ ਮੇਰਾ ਨਾਮ ਸੁਲੱਖਣ ਸਿੰਘ ਹੈ ਤੇ ਐਦਾ ਦੇ ਇਵੈਂਟ ਅੱਗੇ ਹੋਰ ਕੁਛਾਂ ਨਾਲ ਕੀਤੇ ਜਾਣ ਜੀ ਤੇ ਹੋਰ ਬੱਚਿਆਂ ਨੂੰ ਹੋਰ ਉਛਾ ਮਿਲੇ ਔਰ ਜਿਆਦਾ ਤੋਂ ਜਿਆਦਾ ਬੱਚੇ ਆਂ ਜੀ ਮੈਂ ਮੇਰਾ ਨਾਮ ਸੁੰਦਰ ਸਿੰਘ ਹੰਸਪਾਲ ਹੈ ਇੱਥੇ ਸਾਡੀ ਉਹਨੇ ਰੀਸੈਂਟਲੀ ਡਿਊਟੀ ਲਾਈ ਹੈ ਸਤਿਗੁਰੂ ਜੀ ਨੇ ਸਕੂਲ ਦੇ ਵਿੱਚ ਤੇ ਜਿਵੇਂ ਮੈਂ ਦੱਸਣਾ ਚਾਹਾਂਗਾ ਇੱਥੇ ਸਾਡੀ ਬੈਡਮਿੰਟਨ ਅਕੈਡਮੀ ਚੱਲਦੀ ਹੈ ਬਹੁਤ ਵਧੀਆ ਅਕੈਡਮੀ ਹੈ ਇੱਥੋਂ ਦੀ ਬਹੁਤ ਬੱਚੇ ਤਿਆਰ ਹੋਏ ਨੇ ਨਾਮਕਾਰੀ ਬੱਚੇ ਜਿਹੜੇ ਨੈਸ਼ਨਲ ਲੈਵਲ ਤੱਕ ਗਏ ਨੇ ਅੱਜ ਵੀ ਇਸ ਇਵੈਂਟ ਦੇ ਵਿੱਚ 150 ਤੋਂ 200 ਬੱਚੇ ਨੇ ਪਾਰਟਿਸਪੇਟ ਕੀਤਾ ਹੈ ਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਹੈ ਅਗੋਂ ਦੀ ਐਸੀ ਹੋਰ ਉਪਰਾਲਾ ਕਰਾਂਗੇ ਕਿ ਵੱਡਾ ਇਵੈਂਟ ਕਰੀਏ ਐਦਾ ਦਾ ਇਵੈਂਟ ਹੋਵੇ ਰਨ ਸਕੂਲ ਦੇ ਵਿੱਚ ਜੀ ਦਾ ਹੈ ਨਾਮ ਮੇਰਾ ਨਾਮ ਉਪਮਾ ਕੌਰ ਹੈ ਤੇ ਅੱਜ ਦੀ ਇਹ ਸਪੋਰਟਸ ਮੀਟ ਆਰਗੇਨਾਈਜ਼ ਹੋਇਆ ਨਾਮਤਰੀ ਵਿਦਿਆਖਾਤੇ ਵੱਲੋਂ ਸਤਿਪੁਰੂ ਹਰਦੇਵ ਸਿੰਘ ਜੀ ਦੀ ਕਿਰਪਾ ਬਖਸ਼ਿਸ਼ ਨਾਮਤਰੀ ਮੀਟ ਇਹਨੇ ਅੱਛੇ ਤਰੀਕੇ ਨਾਲ ਆਰਗੇਨਾਈਜ਼ ਕੀਤੀ ਗਈ ਹੈ ਸਵੇਰੇ ਪਹਿਲਾਂ ਇੱਥੇ ਟੱਗ ਆਫ 4 ਹੋਇਆ ਸਾਹਮਣੇ ਵਿਸ਼ਨ ਸਿੰਘ ਗਰਾਊਂਡ 'ਚ ਔਰ ਹੁਣ ਇੱਥੇ ਸਕੂਲ ਦੇ ਕੰਪਲੈਕਸ ਵਿੱਚ ਬੈਡਮਿੰਟਨ ਕੋਰਟ ਵਿੱਚ ਬਹੁਤ ਸਾਰੇ ਬੈਡਮਿੰਟਨ ਮੈਚਸ ਚੱਲ ਰਹੇ ਨੇ ਅਲੱਗ-ਅਲੱਗ ਕੈਟਾਗਰੀਜ਼ ਚ ਚੱਲ ਰਹੇ ਨੇ ਔਰ ਇਹਦੇ ਵਿੱਚ ਬੱਚਿਆਂ ਦਾ ਪ੍ਰਦਰਸ਼ਨ ਬਹੁਤ ਹੀ ਵਧੀਆ ਸੀ ਔਰ ਅਸੀਂ ਅੱਗੇ ਵੀ ਪਾਸ਼ਾ ਜੀ ਦੀ ਕਿਰਪਾ ਅਨੁਸਾਰ ਐਸਪੋਰਟਸ ਮੀਟਸ ਆਰਗੇਨਾਈਜ਼ ਕਰਦੇ ਰਹਾਂਗੇ ਕਿ ਬਾਬਾ ਜੀ ਦਾ ਬੜਾ ਸ਼ੌਕ ਰਿਹਾ ਖੇਡ ਦੇ ਨਾਲ ਬਿਲਕੁਲ ਜੀ ਪਾਸ਼ਾ ਜੀ ਦੀ ਟੀਮ ਜੋ ਵਰਲਡ ਜਨ ਮੰਨੀ ਜਾਂਦੀ ਹੈ ਹਾਂ ਜੀ ਹਾਂਜੀ ਪਹਿਲਾਂ ਇੱਕ ਸਾਡੀ ਟੀਮ ਸੀਗੀ ਨਾਮਤਾਰੀ 11s ਜੋ ਏਸ਼ੀਆ ਕਪ ਉਹਨਾਂ ਨੇ ਰਿਪਰੈਜ਼ੈਂਟ ਕੀਤਾ ਨੈਸ਼ਨਲੀ ਔਰ ਇੰਟਰਨੈਸ਼ਨਲੀ ਦੋਨੋ ਲੈਵਲਸ ਤੇ ਔਰ ਉਹਨਾਂ ਦੀ ਹੀ ਕਿਰਪਾ ਸਤਾਸੀ ਇੱਥੇ ਤੱਕ ਅੱਗੇ ਪਹੁੰਚਿਆ ਕਿ ਅਸੀਂ ਜ਼ੋਨਲ ਲੈਵਲਸ ਤੇ ਵੀ ਛੋਟੇ ਛੋਟੇ ਐਥਲੈਟਿਕ ਮੀਨ ਮੀਨ ਸਪੋਰਟਸ ਮੀਨਸ ਆਰਗੇਨਾਈਜ਼ ਕਰੀਏ ਬਹੁਤ ਬਹੁਤ ਥੈਂਕ ਯੂ ਰਿਸ਼ਪਾਲ ਸਿੰਘ ਅਚਾਰ ਰਿਸ਼ਪਾਲ ਸਿੰਘ ਚੰਨਾ ਬਲਵਿੰਦਰ ਸਿੰਘ ਅਮਨਦੀਪ ਸਿੰਘ ਚਲੋ ਜੀ ਮੀਨ ਮੋਢੀ ਆਨੰਤਾ ਸਿੰਘ ਆ ਟੀਮ ਨੂੰ ਮੈਂ ਆਖਾਂਗਾ ਗਰੁੱਪ ਫੋਟੋ ਤੁਸੀਂ ਸਾਡੇ ਪਤਵੰਤੇ ਸੱਜਣਾ ਦੇ ਨਾਲ ਇੱਕ ਗਰੁੱਪ ਫੋਟੋ ਹੋ ਜਾਏ ਇਸ ਪ੍ਰੋਗਰਾਮ ਤੇ सूबा अरविंद सिंह जी दिल्ली सूबा जगतार सिंह पट्टी साहिबाबाद सूबा हरजीत सिंह मठ संत ज्ञान सिंह संत तहल सिंह जथेदार निशान सिंह शहीद भीषण सिंह मेमोरियल स्कूल के चेयरपर्सन सुंदर सिंह हंसपाल ते सुलखन सिंह सबरवाल मौजूद रहे एना सब सजना ने बच्चे की बड़ी हौसला अफजाई की एह जी होर वीडियो देखने वास्ते साडे चैनल में लाइक करो ते सब्सक्राइब करो और ज्वाइन करो धन्यवाद